ਸਤਿ ਸ੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਨਵੀਂ ਆਈ ਭਰਤੀ ਬਾਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਕੂਲਾਂ ਵਿੱਚ ਭਰਤੀ ਕੱਢ ਦਿੱਤੀ ਹੈ, ਠੀਕ ਹੈ। ਰੈਗੂਲਰ ਅਧਿਆਪਕ ਰੱਖੇ ਜਾਣੇ ਆ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਆਓ ਹੁਣ ਗੱਲ ਕਰਦੇ ਹਾਂ ਭਰਤੀ ਬਾਰੇ। ਅਧਿਆਪਕਾਂ ਦੀ ਭਰਤੀ ਹੈ ਜੀ, ਰੈਗੂਲਰ ਹੈ ਜੀ, ਠੀਕ ਹੈ। ਯੋਗਤਾ ਦੀ ਗੱਲ ਕਰੀਏ, ਗ੍ਰੈਜੂਏਸ਼ਨ ਹੈ ਜੀ। ਫੀਸ ਦੀ ਗੱਲ ਕਰੀਏ, ਪੰਜ ਸੌ ਰੁਪਈਆ ਜੀ, ਮੁੰਡੇ ਤੇ ਕੁੜੀਆਂ ਦੋਨਾਂ ਵਾਸਤੇ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਨੋਟੀਫਿਕੇਸ਼ਨ ਅੱਜ ਹੀ ਆਇਆ ਜੀ। ਅਪਲਾਈ ਕਿਵੇਂ ਕਰਨਾ, ਤੁਹਾਨੂੰ ਡਿਟੇਲ ਵਿੱਚ ਦੱਸਿਆ ਜਾਏਗਾ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ ਜੀ। ਹਾਂਜੀ, ਨਵਾਂ ਭਰਤੀ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਜੀ। ਜੇ ਗੱਲ ਕਰੀਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਨਵੇਂ ਟੀਚਰਾਂ ਦੀ ਭਰਤੀ ਆ ਗਈ ਹੈ ਜੀ, ਠੀਕ ਹੈ ਜੀ। ਐਡਵਰਟਾਈਜ਼ ਨੰਬਰ ਦੀ ਗੱਲ ਕਰੀਏ, ਤਿੰਨ ਸੌ ਸਤਵੰਜਾ ਦੋ ਹਜ਼ਾਰ ਤੇਈ ਦੇ ਤਹਿਤ ਹੈ ਜੀ। ਅਪਲਾਈ ਕਿਵੇਂ ਕਰਨਾ, ਫਾਰਮ ਆਨਲਾਈਨ ਹੈ ਜੀ। ਆਓ ਹੁਣ ਚੱਲਦੇ ਹਾਂ ਫਾਰਮ ਤੇ, ਠੀਕ ਹੈ ਜੀ। ਇੰਪੋਰਟੈਂਟ ਡੇਟ ਦੀ ਗੱਲ ਕਰੀਏ ਤਾਂ ਸਟਾਰਟਿੰਗ ਡੇਟ ਐਪਲੀਕੇਸ਼ਨ ਸੋਲਾਂ ਇੱਕ ਦੋ ਹਜ਼ਾਰ ਚੌਵੀ ਹੈ ਜੀ। ਲਾਸਟ ਡੇਟ ਦੀ ਗੱਲ ਕਰੀਏ, ਪੰਜ ਦੋ ਦੋ ਹਜ਼ਾਰ ਚੌਵੀ। ਐਗਜ਼ਾਮ ਹੋਵੇਗਾ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਪੰਜ ਸੌ ਰੁਪਈਆ, ਠੀਕ ਹੈ ਜੀ। ਆਲ ਕੈਂਡੀਡੇਟਾਂ ਤੋਂ ਫੀਸ ਲਈ ਜਾਣੀ ਹੈ। ਹਾਂਜੀ, ਜੇ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ ਕੁੱਲ ਪੋਸਟਾਂ ਸੌ ਨੇ ਜੀ, ਠੀਕ ਹੈ। ਤੁਸੀਂ ਸੌ ਵੈਕੈਂਸੀਆਂ ਲਈ ਅਪਲਾਈ ਕਰਨਾ। ਭਰੀਆਂ ਜਾਣ ਅਸਾਮੀਆਂ ਦੀ ਜਾਣਕਾਰੀ ਇਸ ਪ੍ਰਕਾਰ ਹੈ। ਸਕੂਲਾਂ ਦੇ ਨਾਮ ਰਹੇ ਜੀ, ਠੀਕ ਹੈ ਜੀ। ਪੀਜੀਟੀ ਟੀਚਰ, ਟੀਜੀਟੀ, ਠੀਕ ਹੈ ਜੀ, ਤੇ ਜਨਰਲ ਪ੍ਰਾਇਮਰੀ ਅਧਿਆਪਕ, ਨਰਸਰੀ ਅਧਿਆਪਕ, ਠੀਕ ਹੈ ਜੀ। ਕੁੱਲ ਤੁਸੀਂ ਸੌ ਸੌ ਪੋਸਟਾਂ ਲਈ ਅਪਲਾਈ ਕਰਨਾ। ਜਿਵੇਂ ਸ਼੍ਰੀ ਗੁਰੂ ਰਾਮਦਾਸ ਪਬਲਿਕ ਸਕੂਲ ਵਿੱਚ ਕਲੋਨੀ ਸੁਲਤਾਨਵਿੰਡ ਪਿੰਡ ਰੋਡ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਟੀਜੀਟੀ ਟੀਚਰ ਸਾਇੰਸ ਦਾ ਇੱਕ ਚਾਹੀਦਾ, ਮਿਊਜ਼ਿਕ ਦਾ ਇੱਕ ਤੇ ਅੰਗਰੇਜ਼ੀ 'ਚ ਇੱਕ ਚਾਹੀਦਾ, ਠੀਕ ਹੈ ਜੀ। ਉਸ ਤੋਂ ਇਲਾਵਾ ਹਰਗੋਬਿੰਦ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਛੇਹਰਟਾ ਸਾਹਿਬ ਅੰਮ੍ਰਿਤਸਰ ਵਿਖੇ ਹਿੰਦੀ ਦਾ ਇੱਕ ਟੀਚਰ ਚਾਹੀਦਾ, ਠੀਕ ਹੈ ਜੀ। ਪੀਜੀਟੀ ਟੀਜੀਟੀ ਟੀਚਰ ਚਾਹੀਦਾ ਜੀ। ਇਸ ਤੋਂ ਇਲਾਵਾ ਸ਼੍ਰੀ ਹਰਗੋਬਿੰਦ ਸਿੰਘ ਸੀਨੀਅਰ ਸੈਕੰਡਰੀ ਸਕੂਲ ਰਾਮਦਾਸ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੰਗਰੇਜ਼ੀ ਦਾ ਇੱਕ ਤੇ ਡੀਪੀਏ, ਠੀਕ ਹੈ, ਡੀਪੀ ਇੱਕ ਫੀਮੇਲ ਚਾਹੀਦੀ ਹੈ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ। ਡਿਟੇਲ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ, ਠੀਕ ਹੈ। ਕਿੰਨੀਆਂ ਪੋਸਟਾਂ ਨੇ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਖਾਲੀ ਪਈਆਂ ਵੈਕੈਂਸੀਆਂ ਦਾ ਤੁਹਾਨੂੰ ਵੇਰਵਾ ਦੱਸ ਦਿੱਤਾ ਗਿਆ। ਇਸ ਤੋਂ ਅੱਗੇ ਗੱਲ ਕਰਦੇ ਹਾਂ ਜੀ। ਟੋਟਲ ਤੁਸੀਂ ਸੌ ਪੋਸਟਾਂ ਲਈ ਅਪਲਾਈ ਕਰਨਾ ਹੈਗੇ। ਉਹਨਾਂ ਨੇ ਜੇ ਗੱਲ ਕਰੀਏ ਗ੍ਰੈਜੂਏਸ਼ਨ ਦੀ ਕੁਆਲੀਫਿਕੇਸ਼ਨ, ਉਹਨਾਂ ਨੇ ਕਿਹਾ ਜੇ ਉਮੀਦਵਾਰ ਪੋਸਟ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ, ਠੀਕ ਹੈ, ਬੀਐਡ ਕੀਤੀ ਹੋਣੀ ਚਾਹੀਦੀ ਹੈ ਜੀ। ਘੱਟੋ ਘੱਟ ਪਚਵੰਜਾ ਪਰਸੈਂਟ ਮਾਰਕਸ ਨਾਲ ਤੁਸੀਂ ਪਾਸ ਹੋਣੀ ਚਾਹੀਦੀ ਹੈ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੀ, ਜਿਹੜੇ ਟੀਜੀਟੀ ਅਧਿਆਪਕ ਨੇ, ਉਹਨਾਂ ਦੀ ਪੋਸਟ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ ਬੀਐਡ ਕੀਤੀ ਹੋਵੇ, ਠੀਕ ਹੈ ਜੀ। ਇਸ ਤੋਂ ਇਲਾਵਾ ਫਿਜ਼ੀਕਲ ਐਜੂਕੇਸ਼ਨ ਅਸਾਮੀਆਂ, ਜਿਵੇਂ ਡਿਗਰੀ ਮਿਊਜ਼ੀਅਮ ਮਿਊਜ਼ਿਕ ਦੀ ਅਸਾਮੀਆਂ ਲਈ ਜੋ ਵੀ ਮੰਨ ਲਓ ਅਸਾਮੀਆਂ ਨੇ, ਉਹਨਾਂ ਮੁਤਾਬਕ ਤੁਹਾਡੇ ਕੋਲੇ ਕੋਰਸ ਜ਼ਰੂਰ ਹੋਇਆ ਹੋਣਾ ਚਾਹੀਦਾ ਜਾਂ ਡਿਗਰੀ ਜ਼ਰੂਰ ਹੋਵੇ ਤੁਹਾਡੇ ਕੋਲੇ।
ਜਿਹੜੇ ਜਨਰਲ ਅਧਿਆਪਕ ਨੇ, ਉਹਨਾਂ ਦੀ ਗ੍ਰੈਜੂਏਸ਼ਨ ਬੀਐਡ ਕੀਤੀ ਹੋਵੇ, ਪੰਜਾਹ ਪਰਸੈਂਟ ਅੰਕ ਲਾਜ਼ਮੀ ਹੋਣੇ ਚਾਹੀਦੇ। ਸੀ ਟੈਟ ਜਾਂ ਪੀ ਟੈਟ ਉਮੀਦਵਾਰਾਂ ਨੂੰ ਪਹਿਲ ਦਿੱਤੀ ਜਾਊਗੀ। ਨਰਸਰੀ ਅਧਿਆਪਕਾਂ ਦੀ ਗੱਲ ਕਰੀਏ, ਐਨ ਟੀ ਟੀ ਪੋਸਟਾਂ ਲਈ ਉਮੀਦਵਾਰ ਪਲੱਸ ਟੂ ਐਨ ਟੀ ਟੀ ਕੀਤੀ ਹੋਣੀ ਚਾਹੀਦੀ ਹੈ। ਉਮੀਦਵਾਰਾਂ ਦੀ ਗੱਲ ਕਰੀਏ, ਦਸਵੀਂ ਪੱਧਰ 'ਤੇ ਤੱਕ ਪੰਜਾਬੀ ਪਾਸ ਹੋਣੀ ਚਾਹੀਦੀ ਹੈ। ਉਮੀਦਵਾਰਾਂ ਕੋਲ ਤਜਰਬਾ ਕੇਵਲ ਕਿਸੇ ਬੋਰਡ ਮਾਨਤਾ ਪ੍ਰਾਪਤ ਸਕੂਲ ਤੋਂ ਹੀ ਮੰਨਿਆ ਜਾਵੇਗਾ। ਤਜਰਬਾ ਸਰਟੀਫਿਕੇਟ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਤਸਦੀਕ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਇਸ ਵੇਰਵੇ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਤੁਸੀਂ ਅਪਲਾਈ ਕਰਨਾ ਜੀ। ਕੁਆਲੀਫਿਕੇਸ਼ਨ ਦੱਸੀ ਗਈ ਇਹਦੇ ਵਿੱਚ ਜੀ। ਇਹਦੇ ਵਿੱਚ ਇੰਪੋਰਟੈਂਟ ਇੰਸਟਰਕਸ਼ਨਾਂ ਦੀ ਗੱਲ ਕਰੀਏ ਤਾਂ ਟੋਟਲ ਫੀਸ ਉਹਨਾਂ ਪੰਜ ਸੌ ਰੁਪਈਆ ਰੱਖੀ ਗਈ ਹੈ, ਠੀਕ ਹੈ ਜੀ। ਆਖਰੀ ਮਿਤੀ ਪੰਜ ਦੋ ਦੋ ਹਜ਼ਾਰ ਚੌਵੀ ਰਾਤ ਬਾਰਾਂ ਵਜੇ ਤੱਕ, ਠੀਕ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਉਮੀਦਵਾਰ ਡਾਇਰੈਕਟਰ ਆਫ ਐਜੂਕੇਸ਼ਨ ਵੈਬਸਾਈਟ ਦੱਸੀ ਗਈ, ਇਸ 'ਤੇ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਪੰਜ ਦੋ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਉਹਨਾਂ ਕਿਹਾ ਅਰਜੀ ਫਾਰਮ ਡਾਕ ਦਸਤੀ ਦੀ ਪ੍ਰਵਾਨ ਨਹੀਂ ਕੀਤੀ ਜਾਵੇਗੀ, ਠੀਕ ਹੈ। ਇਸ ਤੋਂ ਇਲਾਵਾ ਉਮੀਦਵਾਰਾਂ ਤੋਂ ਵੱਧ ਤੋਂ ਵੱਧ ਇੱਕ ਤੋਂ ਵੱਧ ਸਕੂਲਾਂ ਵਿੱਚ ਅਪਲਾਈ ਕਰ ਸਕਦੇ ਹਨ ਅਤੇ ਉਹਨਾਂ ਲਈ ਕੋਈ ਵੱਖਰਾ ਫਾਰਮ ਫੀਸ ਨਹੀਂ ਲੱਗੇਗੀ, ਠੀਕ ਹੈ। ਲਿਖਤੀ ਟੈਸਟ ਅਤੇ ਇੰਟਰਵਿਊ ਹੋਣਾ ਜੀ ਬਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਹੋਣਾ ਜੀ, ਠੀਕ ਹੈ ਜੀ। ਇਹ ਤੁਹਾਨੂੰ ਥਾਂ ਦੱਸ ਦਿੱਤੀ ਜਾਊਗੀ ਕਿੱਥੇ ਹੋਊਗਾ ਇੰਟਰਵਿਊ ਜਾਂ ਟੈਸਟ ਜੋ ਵੀ ਰੱਖਿਆ ਜਾਊਗਾ। ਬਾਕੀ ਤੁਹਾਨੂੰ ਉਹਨਾਂ ਨੇ ਆ ਸਾਰਾ ਐਜੂਕੇਸ਼ਨ ਬਾਰੇ ਦੱਸਿਆ ਹੋਇਆ ਜੋ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਅਤੇ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਰੀਡ ਕਰਕੇ ਫਿਰ ਅਪਲਾਈ ਕਰਨਾ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੇਕਰ ਅਸਾਮੀਆਂ ਦੀ ਗਿਣਤੀ ਵਰਕਲੋਡ ਅਨੁਸਾਰ ਘੱਟ ਅਤੇ ਵੱਧ ਕੀਤੀ ਜਾ ਸਕਦੀ, ਨਿਮਨ ਹਸਤਾਖਰੀ ਪਾਸ ਇੰਟਰਵਿਊ ਨੂੰ ਰੱਦ ਤੇ ਮੁਲਤਵੀ ਕੀਤਾ ਜਾ ਸਕਦਾ, ਠੀਕ ਹੈ। ਉਮੀਦਵਾਰ ਇੰਟਰ ਆਉਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੈਬਸਾਈਟ 'ਤੇ, ਠੀਕ ਹੈ ਜੀ, ਇਸ ਵੈਬਸਾਈਟ ਨੂੰ ਚੰਗੀ ਤਰ੍ਹਾਂ ਦੇਖ ਲੈਣ ਕਿਉਂਕਿ ਇੰਟਰਵਿਊ ਦੀ ਮਿਤੀ ਤੇ ਸਮਾਂ ਬਦਲਿਆ ਜਾ ਸਕਦਾ ਹੈ ਜੀ। ਸਕੱਤਰ ਵਿੱਦਿਅਕ ਡਾਇਰੈਕਟਰ ਐਜੂਕੇਸ਼ਨ ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ ਨੇ। ਤੁਹਾਨੂੰ ਫਿਰ ਦੁਬਾਰਾ ਦੱਸ ਦਈਏ ਜੀ, ਪੰਜ ਸੌ ਰੁਪਈਆ ਫੀਸ ਰਹਿ ਜਾਣੀ ਹੈ। ਇਸ ਤੋਂ ਇਲਾਵਾ ਪੰਜ ਦੋ ਦੋ ਹਜ਼ਾਰ ਚੌਵੀ ਰਾਤ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਆਹ ਵੈਬਸਾਈਟ ਹੈ ਜੀ, ਇਸ ਵੈਬਸਾਈਟ 'ਤੇ ਚੈੱਕ ਕਰਦੇ ਰਹਿਣਾ। ਜੋ ਲਿਖਤੀ ਟੈਸਟ ਜਾਂ ਇੰਟਰਵਿਊ ਹੋਣਾ ਬਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਹੋਣਾ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਜੀ ਤੁਹਾਨੂੰ ਕੋਈ ਵੱਖਰੇ ਤੌਰ 'ਤੇ ਇੰਟਰਵਿਊ ਵਾਸਤੇ ਨਹੀਂ ਦਿੱਤਾ, ਕੋਈ ਲੈਟਰ ਜਾਂ ਕੁਛ ਨਹੀਂ ਆਵੇਗਾ ਅਤੇ ਇੰਟਰਵਿਊ ਸਿਰਫ ਤੁਸੀਂ ਆਉਣ ਤੋਂ ਪਹਿਲਾਂ ਇੱਕ ਦਿਨ ਇਸ ਵੈਬਸਾਈਟ ਨੂੰ ਚੈੱਕ ਕਰ ਦੇਣਾ, ਚੈੱਕ ਚੈੱਕ ਕਰਕੇ ਜ਼ਰੂਰ ਆਉਣਾ ਕਿ ਮਿਤੀ ਜਾਂ ਸਮਾਂ ਬਦਲਿਆ ਤਾਂ ਜਾ ਸਕਦਾ ਉਹਨਾਂ ਵੱਲੋਂ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ। ਧੰਨਵਾਦ ਜੀ।